ਫਗਵਾੜਾ ਦੇ ਪ੍ਰੀਤਨਗਰ ਵਿੱਚ ਇੱਕ ਪ੍ਰਵਾਸੀ ਮਹਿਲਾ ਨੇ ਕੂੜੇ ਦੇ ਡੰਪ ਨੇੜੇ ਇੱਕ ਬੱਚੇ ਨੂੰ ਜਨਮ ਦਿੱਤਾ, ਜਿਸ ਬਾਰੇ ਸੂਚਨਾ ਮਿਲਦੇ ਹੀ ਨੰਬਰਦਾਰ ਕਮਲ ਮੌਕੇ ਤੇ ਪਹੁੰਚ ਗਈ, ਜਿਨ੍ਹਾਂ ਨੇ ਨਵਜੰਮੇ ਬੱਚੇ ਅਤੇ ਉਸ ਦੀ ਮਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ, ਜਿੱਥੇ ਬੱਚਾ ਤੇ ਮਾਂ ਦੋਨੋਂ ਤੰਦਰੁਸਤ ਹਨ। ਇਸ ਬਾਰੇ ਵਧੇਰੇ ਜਾਣਕਾਰੀ ਦਿੰਦਿਆਂ senior ward leader Sanjeev Kumar Titu ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਲੋੜੀਂਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਬੱਚਾ ਅਹ, ਇਹ ਚੱਕ ਕੇ ਲੈ ਕੇ ਆਏ ਨੇ। ਇਹ ਉੱਥੇ ਰੇਲਵੇ ਲਾਈਨ ਦੇ ਲਾਗੇ ਕਹਿੰਦੇ ਸੀਗਾ ਬੇਬੀ। ਇਹਨੂੰ ਇਹਦੀ ਪਲਸੈਂਟਾ ਵੀ ਇਹਦੇ ਨਾਲ ਅਟੈਚ ਹੀ ਸੀਗਾ। ਜਸਟ ਲੱਗਦਾ ਹੈ ਕਿ ਜਿਸ ਤਰ੍ਹਾਂ ਹੁਣੇ ਡਿਲੀਵਰ ਹੋਇਆ ਹੋਵੇਗਾ ਤੇ ਉੱਦਾਂ ਹੀ ਬੇਬੀ ਨੂੰ ਸੁੱਟ ਗਏ। ਇਹ ਬੇਬੀ ਬੇਟੀ ਹੈ, ਫੀਮੇਲ ਚਾਈਲਡ ਹੈ ਤੇ ਔਰ ਬਹੁਤ ਹੀ ਮਾੜੀ ਕੰਡੀਸ਼ਨ ਦੇ ਵਿੱਚ ਸੀਗੀ। ਹੁਣ ਬੇਬੀ ਨੂੰ ਥੋੜਾ ਕਲੀਨ ਕੀਤਾ, ਥੋੜੀ ਹੀਟ ਦਿੱਤੀ ਹੈ ਤੇ ਥੋੜਾ ਬੇਬੀ ਨਾਰਮਲ ਹੋਇਆ ਤੇ ਹੁਣ ਦੇਖੋ ਅੱਗੇ ਕੀ ਪੁਲਿਸ ਕਾਰਵਾਈ ਕੀ ਕਰਦੀ ਹੈ।
ਮੈਂ ਸੰਜੀਵ ਸ਼ਰਮਾ ਟੀਟੂ ਜੀ, ਪ੍ਰੀਤਨਗਰ ਤੋਂ।
ਟੀਟੂ ਜੀ, ਲੇਡੀ ਸੀ ਜਿਹੜੀ ਲੈ ਕੇ ਆਏ ਤੁਸੀਂ, ਕੀ ਗੱਲ ਕੀ ਹੋਈ ਉਹਨਾਂ ਨੂੰ?
ਗੱਲ ਭਾਜੀ, ਜਿੱਦਾਂ ਸਵੇਰੇ ਮੈਨੂੰ ਫੋਨ ਆਇਆ, ਮੁੰਡਾ ਆਪਣੇ ਏਰੀਏ ਦਾ ਹੀ ਆ ਕਮਲ, ਉਹਦਾ ਫੋਨ ਆਇਆ ਵੀ ਇੱਕ ਬੱਚਾ ਮਿਲਿਆ ਪਹਿਲਾਂ ਸਾਨੂੰ, ਛੋਟਾ ਬੱਚਾ ਨਵਾਂ ਜੰਮਿਆ ਸੀ। ਤੇ ਉਹ ਫਿਰ ਉਹਨੂੰ ਲੈ ਕੇ ਹਸਪੀਟਲ ਚਲੇ ਗਏ ਸੀਗੇ, ਸਿਵਲ ਹਸਪੀਟਲ। ਉਹਨਾਂ ਨੇ ਦੱਸਿਆ ਵੀ ਚਲੋ ਉਹਦੀ ਮੁੰਡੇ ਦੀ ਹਾਲਤ ਤਾਂ ਠੀਕ ਆ, ਕੁੜੀ ਆ, ਗੁੜੀਆ ਆ ਉਹ ਛੋਟੀ ਜੀ ਨਵੀਂ ਜੰਮੀ।
ਅੱਛਾ।
ਤੇ ਕੁਛ ਚਿਰ ਬਾਅਦ ਹੀ ਮੈਨੂੰ ਇਹਦਾ ਅਵਿਨਾਸ਼ ਦਾ ਫੋਨ ਆਇਆ, ਕਹਿੰਦਾ ਭਾਜੀ ਵੀ ਉਹ ਇੱਕ ਲੇਡੀ ਵੀ ਹੈਗੀ ਆ ਪਈ। ਜਦੋਂ ਆ ਕੇ ਅਸੀਂ ਦੇਖਿਆ ਤੇ ਉਹ ਕੂੜੇ ਦੇ ਢੇਰ ਦੇ ਉੱਤੇ ਇੱਕ ਪ੍ਰਵਾਸੀ ਹੈਗੀ ਆ ਕੋਈ ਲੇਡੀ। ਤੇ ਉਹਦਾ ਜਦੋਂ ਥੋੜ੍ਹਾ ਜਿਹਾ ਅਸੀਂ ਚੈੱਕ ਦੇਖਿਆ ਵੀ ਲੱਗਦਾ ਵੀ ਖੂਨ ਨੂੰ ਵੀ ਉਹਨੂੰ ਅ, ਖੂਨ ਵਿੱਚ ਲੱਥਪੱਥ ਸੀਗੀ, ਕੱਪੜੇ ਕੁੱਪੜੇ ਵੀ ਇਹਦੇ ਦਰਦ ਹੋ ਰਹੀ ਸੀ ਉਹਦੇ ਪੇਟ ਦੇ ਵਿੱਚ। ਸਾਨੂੰ ਉਹ ਤੋਂ ਥੋੜ੍ਹਾ ਜਿਹਾ ਡਾਊਟ ਹੋ ਰਿਹਾ ਵੀ ਸ਼ਾਇਦ ਵੀ ਬੱਚਾ ਇਹਦਾ ਆ। ਫਿਰ ਮੈਂ ਇੱਕ ਸੌ ਅੱਠ ਦੇ ਉੱਤੇ ਕਾਲ ਕਰਕੇ ਤੇ ਐਂਬੂਲੈਂਸ ਮੰਗਾ ਕੇ ਹੁਣ ਥੋੜ੍ਹੇ ਰੇਲਵੇ ਤੋਂ ਵੀ ਆਏ ਸੀਗੇ ਅ, ਪੁਲਿਸ ਕਰਮਚਾਰੀ, ਉਹਨਾਂ ਨੇ ਨਾਲ ਹੋ ਕੇ ਚਲੋ ਸਹਿਯੋਗ ਕਰਕੇ, ਮੁਹੱਲੇ ਵਾਲਿਆਂ ਨੇ ਸਹਿਯੋਗ ਦੇ ਨਾਲ ਉਹਨਾਂ ਨੂੰ ਅਸੀਂ ਚੱਕ ਕੇ ਇੱਥੇ ਫਾਟਕ ਤੱਕ ਲਿਆ ਕੇ ਤੇ ਐਂਬੂਲੈਂਸ ਵਿੱਚ ਪਾ ਕੇ ਹੁਣੇ ਭੇਜਿਆ ਆ ਜੀ। ਬਾਕੀ ਜਿਹੜੀ ਆ ਹੌਲੀ ਹੌਲੀ ਪਤਾ ਲੱਗ ਜਾਏਗਾ ਵੀ ਅ, ਸੱਚਾਈ ਕੀ ਹੈਗੀ ਆ, ਕਿੱਦਾਂ ਹੈ।
ਇਹ ਜਿਹੜੀ ਲੇਡੀ ਸੀ, ਕੀ ਲੱਗਦਾ ਤੁਹਾਨੂੰ ਦੇਖਣ ਨੂੰ, ਮਤਲਬ ਕਿੱਥੇ ਦੀ ਰਹਿਣ ਵਾਲੀ, ਕੀ ਮੰਗ- ਮੰਗਣ ਵਾਲੇ ਲੱਗਦੇ ਆ?
ਇਹ ਪ੍ਰਵਾਸੀ ਲੱਗਦੀ ਆ, ਸਿਰ ਤੋਂ ਬਾਲ ਹੈ ਨਹੀਂ ਗੇ ਇਹਦੇ, ਬਿਲਕੁਲ ਬਾਲ ਅ, ਗੰਜਿਆਂ ਵਾਂਗੂ ਆ ਤੇ ਪ੍ਰਵਾਸੀ ਆ, ਪੈਂਤੀ ਕੁ ਸਾਲ, ਪੈਂਤੀ ਤੋਂ ਚਾਲੀ ਸਾਲ ਦੇ ਵਿੱਚ ਵਿੱਚ ਹੀ ਆ।
ਹੂੰ ਹੂੰ ਕੋਈ ਆਪਣਾ ਨਾਮ ਵਗੈਰਾ ਦੱਸਦੀ?
ਨਹੀਂ, ਮੈਂ ਪੁੱਛਦਾ ਰਿਹਾ ਉਹਨੂੰ ਵੈਸੇ, ਉਹ ਬਸ ਇਹੀ ਕਰਦੀ ਰਹੀ ਵੀ ਮੇਰੇ ਦਰਦ ਹੁੰਦੀ ਆ। ਜ਼ਿਆਦਾ ਉਹਨੇ ਜ਼ਿਆਦਾ ਕੁਝ ਦੱਸਿਆ ਨਹੀਂ। ਬੱਚਾ ਉੱਦਾਂ ਮੈਂ ਦੋ ਕੁ ਵਾਰੀ ਪੁੱਛਿਆ ਵੀ ਬੱਚਾ ਤੇਰਾ ਆ, ਮੰਨਦੀ ਆ ਉੱਦਾਂ, ਕਹਿੰਦੀ ਬੱਚਾ ਮੇਰਾ ਆ।
ਮੇਰਾ ਆ।
ਹਾਂਜੀ।
ਇਹ ਮਾਮਲਾ ਸਾਰਾ ਜਿਹੜਾ ਰੇਲਵੇ ਦਾ ਆ, ਥਾਣਾ ਥਾਣੇ ਦਾ?
ਅ, ਰੇ ਜਗ੍ਹਾ ਤਾਂ ਰੇਲਵੇ ਦੀ ਆ ਜੀ, ਕੂੜਾ ਜਿੱਥੇ ਆਪਾਂ ਡੰਪ ਹੈਗਾ ਬਣਾਇਆ ਸਾਰੇ ਸਿੱਟਦੇ ਆ, ਜਗ੍ਹਾ ਤਾਂ ਰੇਲਵੇ ਦੀ ਆ।
ਹਾਂ ਹਾਂ।
ਬਾਕੀ ਹੁਣ ਦੇਖੋ ਜੀ।
ਬੱਚੇ ਦੀ ਕੰਡੀਸ਼ਨ ਕਿੱਦਾਂ ਲੱਗਦੀ ਸੀ?
ਬੱਚੇ ਦੀ ਕੰਡੀਸ਼ਨ ਠੀਕ ਆ ਜੀ, ਮੈਂ ਹੁਣ ਵੀ ਕਲੀਅਰ ਕਰਕੇ ਹਟਿਆ, ਉੱਥੇ ਮੁੰਡਾ ਹੈਗਾ ਕਮਲ, ਉਹ ਕਹਿੰਦਾ ਬੱਚੇ ਆ ਠੀਕ ਆ, ਉਹ ਗੁੜੀਆ ਆ।
ਅੱਛਾ।
ਦੇਖੋ ਜੀ, ਸਵੇਰੇ ਕੋਈ ਸਾਢੇ ਛੇ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਇੱਕ ਛੋਟਾ ਬੱਚਾ, ਨਵਜਾਤ ਬੱਚਾ ਜਿਹੜਾ ਵਾ, ਪਲੇਟਫਾਰਮ ਨੰਬਰ ਦੋ ਤੇ ਲਾਗੇ ਲਾਈਨਾਂ ਤੇ ਪਿਆ ਵਾ ਨਗਨ ਹੱਥ ਵਿੱਚ। ਅਸੀਂ ਉਸੇ ਟਾਈਮ ਮੌਕੇ ਤੇ ਗਏ, ਜਾ ਕੇ ਬੱਚਾ ਦੇਖਿਆ ਉਸੇ ਤਰ੍ਹਾਂ ਪਿਆ। ਬੱਚੇ ਨੂੰ ਲਾਗੋਂ ਗੁਆਂਢੋਂ ਕੰਬਲ ਲੈ ਕੇ ਉਸ ਨੂੰ ਵਲੇਟ ਕੇ ਦਵਾ ਦਵਾ ਅਸੀਂ ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਸੀ। ਉੱਥੇ ਜਾ ਕੇ ਦਾਖਲ ਕਰਵਾ ਕੇ ਫਿਰ ਵਾਪਸੀ ਮੁੜ ਕੇ ਆਏ ਸੀ। ਆਣ ਕੇ ਜਾ ਕੇ ਸਾਰਾ ਅਸੀਂ ਮੌਕਾ ਵੇਖਿਆ। ਮੌਕਾ ਵੇਖਣ ਤੇ ਅਸੀਂ ਸਾਨੂੰ ਉੱਥੋਂ ਥੋੜ੍ਹਾ ਹੀ ਕੋਈ ਪੰਜ ਦਸ ਕਦਮਾਂ ਅੱਗੇ ਜਾ ਕੇ ਵੇਖਿਆ, ਉੱਥੇ ਕੂੜੇ ਦਾ ਢੇਰ ਲੱਗਾ ਕਾਫੀ ਵੱਡਾ। ਉਹਦੇ ਵਿੱਚ ਇੱਕ ਕੰਬਲ ਦੇ ਵਿੱਚ ਵਲੇਟੀ ਹੋਈ ਇੱਕ ਉੱਥੇ ਜਨਾਨੀ ਪਈ ਸੀ।
ਉਹ ਜਦ ਅਸੀਂ ਜਾ ਕੇ ਉੱਥੋਂ ਚੈੱਕ ਕੀਤਾ, ਦੇਖਿਆ, ਉਹ ਜਨਾਨੀ ਦੀ ਬਲੀਡਿੰਗ ਬਹੁਤ ਹੋ ਰਹੀ ਸੀ। ਅਸੀਂ ਉਸੇ ਟਾਈਮ ਐਂਬੂਲੈਂਸ ਸੱਦ ਕੇ ਉਹਨੂੰ ਰਿਕਵਰ ਕਰਕੇ ਚੱਕ ਕੇ ਉੱਥੋਂ ਨੂੰ ਸਿਵਲ ਹਸਪੀਟਲ ਛੱਡ ਕੇ ਆਏ ਸੀ। ਜਨਾਨੀ ਉਹ ਆਪਣੀ ਮੈਡਸੈਟ ਆ, ਉਹਦੀ ਹਾਲਤ ਠੀਕ ਨਹੀਂ ਸੀ ਉਹਦੀ, ਪਰ ਉਸ ਤਰ੍ਹਾਂ ਸਥਿਰ ਠੀਕ ਨੇ, ਬੱਚਾ ਵੀ ਬੱਚੀ ਵੀ ਠੀਕ ਆ ਤੇ ਉਹ ਮਾਂ ਵੀ ਠੀਕ ਆ।
ਨਹੀਂ, ਕੁਛ ਸਾਹਮਣੇ ਨਹੀਂ ਆਇਆ? ਲੇਡੀਜ਼ ਦੱਸਦੀ ਨਹੀਂ ਪਈ ਕੋਈ ਨਾਮ ਵਗੈਰਾ ਆਪਣਾ, ਕਿੱਥੇ ਰਹਿਣ ਵਾਲੇ?
ਨਹੀਂ, ਅਪਸੈਟ ਨਹੀਂ, ਕੁਛ ਨਹੀਂ ਦੱਸਦੀ ਇਹ। ਉਹ ਡਾਕਟਰ ਸਾਹਿਬ ਜੀ ਉੱਥੇ ਲੱਗੇ ਸੀ, ਡਾਕਟਰ ਸਾਹਿਬ ਪੁੱਛਿਆ ਉਹਦੇ ਵੀ ਨਹੀਂ ਹੈ ਨਹੀਂ, ਕਿਸੇ ਦੇ ਬਿਆਨ ਦੇਣ ਦੇ ਕਾਬਿਲ ਨਹੀਂ ਗੀ, ਤੁਸੀਂ ਬਾਅਦ ਦੇ ਵਿੱਚ ਆ ਕੇ ਪਤਾ ਕਰਿਓ ਜੀ।
ਹੂੰ ਹੂੰ ਤੇ ਦੇਖਣ ਨੂੰ ਕੀ ਲੱਗਦਾ, ਲੇਡੀਜ਼ ਕਿੱਦਾਂ ਲੱਗਦੀ ਦੇਖਣ ਨੂੰ, ਪੰਜਾਬੀ ਲੱਗਦੇ ਆ?
ਜਿਹੜੀ ਲੇਡੀਜ਼ ਆ ਉਹ ਮੈਂਟਲੀ ਅਪਸੈਟ ਆ। ਉਹ ਇਹ ਬਾਹਰ ਦੀ ਕਿਸੇ ਸਟੇਟ ਦੀ ਆ, ਜਾਤ ਦੀ ਸ਼ਕਲ ਤੋਂ ਅਸੀਂ ਬਾਹਰ ਦੀ ਕਿਸੇ ਸਟੇਟ ਦੀ ਆ, ਸਿਰ ਵੀ ਉਹਦਾ ਮੁੰਨਿਆ ਹੋਇਆ ਵਾ ਤੇ ਕੋਈ ਉਹਦਾ ਕੋਈ ਕਲੀਅਰ ਨਹੀਂ ਹੋਇਆ। ਤਕਰੀਬਨ ਅਸੀਂ ਲਾਗੇ ਬੰਨੇ ਸਾਰਿਆਂ ਨੂੰ ਬਹੁਤ ਪੁੱਛ ਪੜਤਾਲ ਕੀਤੀ ਵੀ ਕਿੱਥੇ ਰਹਿੰਦੀ ਰਹੀ, ਕਿੱਥੇ ਨਹੀਂ ਰਹਿੰਦੀ, ਪਰ ਸਾਨੂੰ ਕੋਈ ਵੀ ਅਜੇ ਉਹਦੀ ਇਨਫੋਰਮੇਸ਼ਨ ਨਹੀਂ ਕਿਤੇ ਮਿਲੀ ਵੀ ਕਿੱਥੋਂ ਦੀ ਰਹਿਣ ਵਾਲੀ ਜਨਾਨੀ ਹੈ ਇਹ। ਡਾਕਟਰ ਸਾਹਿਬ ਕਹਿੰਦੇ ਵੀ ਅਜੇ ਤੁਸੀਂ ਇਹਨੂੰ ਨਾ ਪੁੱਛ ਪੜਤਾਲ ਕਰੋ, ਤੁਸੀਂ ਬਾਅਦ ਚ ਆਣ ਕੇ ਕੱਲ੍ਹ ਨੂੰ ਆਣ ਕੇ ਪਤਾ ਕਰਿਓ ਜੇ। ਜਦੋਂ ਬਿਆਨ ਦੇਣ ਦੇ ਕਾਬਲ ਹੋ ਜਾਊਗੀ, ਫਿਰ ਉਹਦੇ ਬਿਆਨ ਲਿਖ ਕੇ ਫਿਰ ਜੋ ਵੀ ਉਹ ਕਹੇਗੀ ਆਪਾਂ ਉਹ ਕਾਰਵਾਈ ਕਰ ਦੇਵਾਂਗੇ।